ਸਧਾਰਨ ਲੋਕਾਂ ਦਾ ਮਹਾਨ ਕਵੀ ਗੁਰਦਾਸ ਰਾਮ ਆਲਮ ਦੀ ਨਿੱਘੀ ਯਾਦ ਵਿੱਚ ਤੇਰਾਂ ਅਕਤੂਬਰ ਵੀਹ ਸੌ ਚੌਵੀ ਨੂੰ ਸੱਤਰ ਪੰਜਾਹ ਸੀਨੀਅਰ ਸੈਂਟਰ ਸਰੀ ਡੈਲਟਾ ਵਿਖੇ ਇੱਕ ਸਾਹਿਤਕ ਸੰਮੇਲਨ ਕਰਾਇਆ ਗਿਆ। ਇਸ ਮੌਕੇ ਆਲਮ ਕਾਵਿ ਬਾਰੇ doctor Gurvinder Singh Dhaliwal, principal Malook Chand Kaler, Surjit Gill, Darshan Singh Atwal, Chamkaur Singh Sekhon, Bhupinder Malhi, Manjeet Malla, Jeet captain Jeet Mehra, Harchand Gill ਅਤੇ ਮਨਮੋਹਨ ਸਿੰਘ ਸਮਰਾ ਨੇ ਆਪੋ ਆਪਣੇ ਵਿਚਾਰ ਅਤੇ ਕਵਿਤਾਵਾਂ ਸਾਂਝੀਆਂ ਕੀਤੀਆਂ।
ਕੇ ਆਇਆ, ਮੈਨੂੰ ਬੜੀ ਖੁਸ਼ੀ ਦੀ ਗੱਲ ਹੈ, ਉਹ ਵੀ ਆਏ ਆ। ਤੇ ਸਾਡੇ ਵਿੱਚ ਪ੍ਰਿੰਸੀਪਲ ਪੂਨੀਆ ਸਾਹਿਬ ਵੀ ਆਏ ਆ, ਗੁਰਦੀਪ ਸਿੰਘ ਵੀ ਆਏ ਆ, ਰਵੀ ਲਗਾ ਵੀ ਆਇਆ, ਸਾਡੇ ਵੱਡੇ ਵੀਰ ਗੁਰਮੀਤ ਸਿੰਘ ਸੇਖੋਂ ਸਾਹਿਬ ਵੀ ਆਏ ਆ। ਤੁਹਾਡਾ ਵੀ ਜੀ ਆਇਆਂ ਜੀ, ਬਹੁਤ ਬਹੁਤ ਮਿਹਰਬਾਨੀ। ਮੈਂ ਇੱਕ ਕੋਟੇਸ਼ਨ ਬਣਾਈ ਆ, ਜੋ ਅਸੀਂ ਇੱਥੇ ਕਹਿੰਦੇ ਆ ਉਹ ਹੁੰਦੇ ਨਹੀਂ, ਜੋ ਹੁੰਦੇ ਆ ਉਹ ਕਹਿ ਹੀ ਨਹੀਂ ਸਕਦੇ। ਦਲਿਤ ਉਹ ਵੀ ਆ ਜੋ ਨਹਾਉਣ ਤੋਂ ਡਰਦਾ ਆ, ਉਹ ਵੀ ਦਲਿਤ ਹੀ ਆ, ਉਹ ਹੀ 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 ਕਰੀ ਜਾਂਦਾ ਆ। ਉਹਨੂੰ ਤੁਸੀਂ ਕੀ ਕਰ ਲਓਗੇ, ਉਹ ਇਨਸਾਨ ਤਾਂ ਬਣੇ ਪਹਿਲਾਂ। ਸੋ ਅਸੀਂ ਹਵਾਲੇ ਇਕੱਠੇ ਕੀਤੇ ਆ ਵੀ ਜੇ ਕਿਸੇ ਨੇ ਪੀ ਐਚ ਡੀ ਕਰਨੀ ਹੋਵੇ, ਜੀਵਨ ਪੰਧ ਆ ਮੇਰੇ ਕੋਲ ਤੇ ਆਲਮ ਕਾਵਿ ਦੀ ਆ। ਇਹ ਸਮਕਾਲੀ ਸਾਹਿਤ ਆ। ਇਹਦੇ ਵਿੱਚ ਉਲਫਤ ਬਾਜਵਾ ਬਾਰੇ ਗੱਲ ਆ ਵੀ ਉਲਫਤ ਬਾਜਵਾ ਦਾ ਸਟੂਡੈਂਟ ਲਿਖ ਰਿਹਾ ਵੀ ਮੇਰੀ ਪਹਿਲੀ ਕਵਿਤਾ ਦੀ ਸੁਧਾਈ ਜਿਹੜੀ ਆ ਉਹ ਉਲਫਤ ਬਾਜਵੇ ਨੇ ਕੀਤੀ ਸੀ। ਹਰਮੰਦਰ ਸਿੰਘ ਬੇਦੀ ਨੇ ਕਿਹਾ, ਹਿਮਾਚਲ ਪ੍ਰਦੇਸ਼ ਵਿੱਚ ਉਹ ਅੱਜ ਕੱਲ੍ਹ ਵਾਈਸ ਚਾਂਸਲਰ ਲੱਗਾ ਹੈ, ਉਹ ਆਪਣੇ ਗੁਰੂ ਨੂੰ ਯਾਦ ਕਰਦਾ ਹੈ। ਇਹ ਅਸਲ ਵਿੱਦਿਆ ਆ ਕਿਤਾਬ। ਇਹਦੇ ਵਿੱਚ ਡਾਕਟਰ ਜਸਵੰਤ ਸਿੰਘ ਨੇਕੀ ਜੋ ਡਬਲਯੂ ਐਚ ਓ ਦਾ ਸੈਕਟਰੀ ਸੀ, ਮੈਂਬਰ ਸੀ, ਉਹ ਕਹਿੰਦਾ ਮੇਰੀ ਪਹਿਲੀ ਕਵਿਤਾ ਦੀ ਸੁਧਾਈ ਆਲਮ ਸਾਹਿਬ ਨੇ ਕੀਤੀ ਹੈ। ਪੈਰਾਂ ਤੇ ਸਿਰ ਰੱਖ ਦਿੱਤਾ ਸੀ ਆਲਮ ਸਾਹਿਬ ਨੇ, ਉਹਨੇ ਇਸ ਕਿਤਾਬ 'ਚ ਲਿਖਿਆ ਹੈ। ਇਹ ਕਿਤਾਬ ਹੈ ਮੇਰੇ ਕੋਲ, ਇਹ ਦਿੱਲੀ ਤੋਂ ਆਉਂਦੇ ਆ ਮੈਨੂੰ ਮੈਗਜ਼ੀਨ ਹਰ ਤਿੰਨ ਮਹੀਨੇ ਬਾਅਦ। ਇਹਦੇ ਵਿੱਚ ਦੱਸਿਆ ਵੀ ਜਦੋਂ ਤੇਰਾ ਸਿੰਘ ਚੰਨ ਸੀ ਪੀ ਆਈ ਦਾ ਸੀ, ਰੂਸ ਤੋਂ ਮੁੜ ਕੇ ਆਇਆ ਤੇ ਗੁਰਦਾਸ ਰਾਮ ਆਲਮ ਤੇ ਨਾਲ
ਮਲਹੋਤਰਾ,
ਕਾਮਰੇਡ ਮਲਹੋਤਰਾ, ਅਵਤਾਰ ਸਿੰਘ ਮਲਹੋਤਰਾ ਦੇ ਸੰਪਰਕ ਵਿੱਚ ਆਇਆ। ਕਹਿੰਦਾ ਤੇਰੇ ਚੰਨ ਸਾਹਿਬ, ਆਲਮ ਕਹਿੰਦਾ ਤੇਰੇ ਅੰਦਰ ਕਲਾ ਤਾਂ ਹੈਗੀ ਪਰ ਸਮਾਜ ਮੁਖੀ ਨਹੀਂ ਬਣੀ। ਉਹਨੂੰ ਤਰਾਸ਼ਿਆ ਸੀ। ਇਸ ਕਿਤਾਬ ਦੇ ਵਿੱਚ ਜ਼ਿਕਰ ਆ, ਤੇਰਾ ਸਿੰਘ ਚੰਨ ਦਾ ਨਾਂ ਆ, ਤੇਰਾ ਸਿੰਘ ਚੰਨ ਰਚਨਾ ਸਿੰਘ ਦਾ ਨਾਨਾ ਆ।
ਇਹ ਕਿਤਾਬ ਦੇ ਵਿੱਚ ਆ ਸਾਰਾ ਕੁਝ। ਇਹ ਮੈਂ ਦਿੱਲੀ ਤੋਂ ਮੰਗਾਉਣਾ। ਇਹ ਮੈਂ ਆਲਮ ਦਾ ਇੱਥੋਂ ਤੱਕ ਨਾਂ ਆ ਤੇ ਅਸੀਂ ਆਲਮ ਨੂੰ ਇਹ ਨਹੀਂ ਸਮਝਣਾ ਨਾ ਇੱਕ ਆਲਮ ਹਾਫਿਜ਼ ਆ। ਹਾਫਿਜ਼ ਸ਼ਬਦ ਇਸਲਾਮ ਧਰਮ ਵਿੱਚ ਇੱਕ ਹਾਫਿਜ਼ ਸ਼ਬਦ ਆਉਂਦਾ ਆ। ਉਹ ਮੈਂ ਇਹਨਾਂ ਦੀ ਚਮਕੌਰ ਸਿੰਘ ਸੇਖੋਂ ਦੀ ਕਿਤਾਬ ਚੋਂ ਪੜ੍ਹਿਆ ਸੀ। ਉਹ ਕਹਿੰਦੇ ਆ ਵੀ ਮਨੁੱਖ ਨੂੰ ਇਦਾਂ ਤਰਾਸ਼ ਕੇ ਭੇਜ ਦਿਓ, ਉਹਦੇ ਕੋਲ ਨਾ ਕਾਗਜ਼ ਹੋਵੇ ਨਾ ਕਾਪੀ ਹੋਵੇ, ਉਦਾਂ ਹੀ ਵਿਚਰੇ। ਮੁਹੰਮਦ ਸਾਹਿਬ ਕਹਿੰਦੇ ਉਦਾਂ ਉਹਨਾਂ ਵਿੱਚੋਂ ਹਾਫਿਜ਼ ਹਾਫਿਜ਼ ਆ ਸਾਡੇ ਆਲਮ ਸਾਹਿਬ ਆ। ਕਦੇ ਕਿਤਾਬ ਤੇ ਲਿਖਿਆ ਨਹੀਂ, ਕੁਛ ਵੀ ਨਾ ਸੀ ਲਿਖਿਆ। ਇੱਕ ਬਲਵੰਤ ਗਾਰਗੀ ਨੇ ਨਾਟਕ ਲਿਖਿਆ, ਉਹਦਾ ਨਾਂ ਆ ਰਜ਼ੀਆ ਸੁਲਤਾਨਾ। ਉਹਦੇ ਵਿੱਚ ਇੱਕ ਲਾਈਨ ਆ, ਦਾਸ ਵਿਕਣੇ ਆਏ ਰਾਜੇ ਬਣ ਗਏ, ਕਨੀਜ਼ਾਂ ਆਈਆਂ ਬੇਗਮਾਂ ਬਣ ਗਈਆਂ। ਦਾਸ ਵਿਕਣਾ ਆਇਆ ਸੀ, ਉਹਨੂੰ ਖਰੀਦਿਆ ਨਹੀਂ ਸੀ ਕਿਸੇ ਨੇ। ਉਹ ਕਹਿੰਦਾ ਮੈਨੂੰ ਵੀ ਖਰੀਦ ਲਓ, ਉਹਨੂੰ ਖਰੀਦਿਆ ਨਹੀਂ। ਫੇਰ ਕਹਿੰਦਾ ਮੈਨੂੰ ਵੀ ਖਰੀਦ ਲਓ, ਦੱਸੋ ਮੇਰੇ ਵਿੱਚ ਕੀ ਕਸੂਰ ਆ। ਸੀ ਕੁਤਬਦੀਨ ਐਬਕ, ਬਾਰਾਂ ਸੌ ਛੇ ਤੋਂ ਲੈ ਕੇ ਚੁਰਾਸੀ ਸਾਲ ਇਸ ਦਿੱਲੀ ਤੇ ਰਾਜ ਕੀਤਾ ਹਿੰਦੁਸਤਾਨ ਤੇ, ਉਹਨੂੰ ਖਰੀਦਿਆ ਨਹੀਂ ਸੀ ਕਿਸੇ ਨੇ। ਉਹਦੇ ਵਿੱਚ ਇਨਸਾਨੀਅਤ ਸੀ ਤੇ ਉਹ ਰਾਜਾ ਬਣ ਗਿਆ। ਇਸੇ ਤਰ੍ਹਾਂ ਇੱਕ ਨਾਵਲ ਆ ਬਹੁਤ ਵੱਡਾ, ਉਹ ਬੀਏ ਫਾਈਨਲ ਤੇ ਪੰਜਾਬੀ ਯੂਨੀਵਰਸਿਟੀ। ਉਹ ਕਹਿੰਦਾ ਬੰਦਾ ਕੀ ਮੈਂ ਕਹਿੰਦਾ ਹੁੰਦਾ ਤੁਹਾਨੂੰ, ਬੰਦਾ ਹਾਰ ਜਾਣਾ ਹੋਰ ਗੱਲ ਆ, ਹਾਂ ਹੁਣ ਹਾਸਾ, ਹਾਰ ਜਾਣਾ ਹੋਰ ਗੱਲ ਆ, ਹਾਰ ਮੰਨਣੀ ਨਹੀਂ ਚਾਹੀਦੀ।
ਹਾਂਜੀ। ਹਾਰ ਮੰਨਣਾ। ਹਾਰ। ਹਾਂਜੀ।
ਮੈਂ ਵੀ ਹਾਰ ਸਕਦਾ, ਪਰ ਮੈਂ ਦਿਲੋਂ ਥੋੜ੍ਹਾ ਮੰਨਦਾ ਮੈਂ ਮੈਂ ਹਾਰ ਗਿਆ, ਮੈਂ ਫੇਰ ਉੱਠ ਸਕਦਾ। ਦੇਖੋ ਆਲਮ ਸਾਹਿਬ ਨੇ ਮਹਾਰਾਣੀ ਜਿੰਦਾ ਨੂੰ ਤੇ ਉਹਨਾਂ ਦੇ ਬੱਚੇ ਨੂੰ ਕਰਮਾਂ ਮਾਰੇ ਕਿਹਾ ਤੇ ਸਾਡੇ ਕਰਮ ਮਾੜੇ ਆ। ਅਸੀਂ ਕਿਵੇਂ ਕਹਿ ਲਵਾਂਗੇ ਜੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਧੀਆ ਸੀ? ਵਧੀਆ ਸੀ, ਪਰ ਵਾਰਸ ਮਾੜੇ ਨਿਕਲੇ। ਉਹਨਾਂ ਨੇ ਆਪੇ ਹੀ ਨਜਿੱਠ ਲੈਣਾ, ਕਿਸੇ ਨੇ ਚੇਤ ਸਿੰਘ ਮਾਰਤਾ, ਕਿਸੇ ਨੇ ਸੰਧਾਵਾਲੀਆ ਮਾਰ ਦਿੱਤਾ, ਉਹ ਕਰ ਗਏ। ਇਹਦਾ ਮਤਲਬ ਜਿੰਨਾ ਚਿਰ ਇਨਸਾਨ ਆਪਣੇ ਵਿੱਚ ਕਸੂਰ ਨਹੀਂ ਮੰਨਦਾ, ਉਹ ਅੱਗੇ ਨਹੀਂ ਤੁਰ ਸਕਦਾ। ਅਸੀਂ ਭਾਂਡੇ 'ਚ ਦੁੱਧ ਪਵਾਈ ਜਾਂਦੇ, ਕਹਿੰਦਾ ਪਹਿਲਾਂ ਭਾਂਡਾ ਤਾਂ ਧੋ ਲਾ, ਦੁੱਧ ਪਵਾਉਣ ਤੇ ਹੋਣਾ ਹੈ। ਅਗਰਬੱਤੀਆਂ ਲਾਈ ਜਾਂਦੇ ਆ, ਕਹਿੰਦਾ ਮਰਿਆ ਕੁੱਤਾ ਤਾਂ ਖੂਹ ਚੋਂ ਕੱਢ ਲਾ ਤੂੰ, ਉੱਦਾਂ ਮੈਂ ਕਰੀ ਜਾਂਦਾ। ਸੋ ਸਾਨੂੰ ਆਲਮ ਦਾ ਪੜ੍ਹਨਾ ਪੈਣਾ ਹੈ ਮਹਾਰਾਜ। ਉਲਫਤ ਬਾਜਵਾ ਨੂੰ, ਸ਼ੌਕਤ ਟੰਡਵਾੜਵੀ ਤੇ ਆਲਮ ਸਾਹਿਬ ਨੂੰ ਅਸੀਂ ਕਦੇ ਨਹੀਂ ਭੁੱਲ ਸਕਦੇ, ਘੱਟੋ ਘੱਟ ਮੈਂ ਤੇ ਮੇਰੇ ਖਿਆਲ ਇਹ ਦੋ ਜਣੇ ਮੇਰੇ ਨਾਲ ਵੀ ਮੱਖਣੀਆਂ ਖਾਂਦੀਆਂ ਵੀ ਹਾਂ ਮਾਸੀ ਜੀ ਆ। ਤੇ ਉਲਫਤ ਬਾਜਵਾ ਨੂੰ ਕਿਸੇ ਨੇ ਮਖੌਲ ਕੀਤਾ ਵੀ ਤੂੰ ਲੰਮੇ ਪਿੰਡ ਵਿੱਚ ਸਾਡਾ ਕੱਚਾ ਘਰ ਲੈ ਲਾ, ਉਹਨੂੰ ਲਿਪ ਪੋਚ ਲਾ, ਅਸੀਂ ਕੋਠੀ ਪਾ ਲੈਣੀ ਆ ਜਲੰਧਰ। ਇਹ ਮਖੌਲ ਕਰਨੀ ਹੁੰਦਾ, ਰਿਸ਼ਤੇਦਾਰਾਂ ਨੇ ਕਿਹਾ ਤੂੰ ਜ਼ਰੂਰ ਕਿਰਾਇਆ ਦੇਣਾ। ਉੱਥੇ ਚਲੇ ਗਿਆ, ਲਿਪ ਪੋਚ ਲਿਆ, ਉਹ ਗਜ਼ਲ ਛਾਲਾ ਬਣ ਗਈ। ਕਹਿੰਦਾ ਲੰਮੇ ਪਿੰਡ ਹੈ ਕੱਚਾ ਕੋਠਾ ਉਲਫਤ ਦਾ,
ਯਾਰ ਦੀ ਕੋਠੀ ਪਾਈ ਸ਼ਹਿਰ।
ਯਾਰ ਨੇ ਕੋਠੀ ਪਾਈ ਸ਼ਹਿਰ ਜਲੰਧਰ। ਉਹ ਵੀ ਮੇਰਾ ਯਾਰ ਆ ਤੇ ਮੈਂ ਕੱਚੇ ਕੋਠੇ। ਲੰਮੇ ਪਿੰਡ ਵਿੱਚ ਕੱਚਾ ਕੋਠਾ ਉਲਫਤ ਦਾ, ਯਾਰ ਨੇ ਕੋਠੀ ਪਾਈ ਸ਼ਹਿਰ ਜਲੰਧਰ ਵਿੱਚ।
ਬੜੇ ਲੋਕ ਹਰਜਾਈ ਸ਼ਹਿਰ ਜਲੰਧਰ ਵਿੱਚ।
ਉੱਠ ਕੇ ਦੱਸ ਦਿਓ।
ਫਿਰ ਜਦੋਂ ਇੱਥੇ ਖਾਸ ਕਰਕੇ ਕਮਿਊਨਿਸਟ ਪਾਰਟੀ ਨੇ ਇਹ ਹੋਕਾ ਦਿੱਤਾ ਸੀ ਵੀ ਸਮਾਜਵਾਦ ਆ ਜਾਣਾ ਆ, ਤੇ ਆਲਮ ਸਾਹਿਬ ਨੇ ਕਿਹਾ ਸੀ ਕਦੋਂ ਕੁ ਆਉਣਾ ਆ, ਕਦੋਂ ਕੁ ਆਉਣਾ ਆ? ਕਹਿੰਦਾ ਸੁੱਕੀਆਂ ਸੁੱਕੇ ਬੂਟਿਆਂ ਤੇ ਹੋਕਾ ਸੋਸ਼ਲਿਜ਼ਮ ਛੜਕਾ ਛਿੜਕਾਇਆ, ਆਲਮ ਦੀ ਬੱਕਰੀ ਨੇ ਥਾਂ ਬੇਰੀ ਦੇ ਕਰੀਰ ਖੜਾ ਖਵਾਇਆ। ਉਹ ਕਹਿੰਦਾ ਮੇਰੀ ਤਾਂ ਬੱਕਰੀ ਨੂੰ ਕਹਿੰਦਾ ਬੇਰੀ ਵੀ ਨਹੀਂ ਲੱਭਦੀ, ਤੁਹਾਡਾ ਸਮਾਜਵਾਦ ਸੋਸ਼ਲਿਜ਼ਮ ਕਦੋਂ? ਉਹਨੇ ਸ਼ਬਦ ਸੋਸ਼ਲਿਜ਼ਮ ਵਰਤਿਆ, ਸਮਾਜਵਾਦ, ਇਹਦਾ ਮਤਲਬ ਉਹ ਪੜ੍ਹੇ ਲਿਖੇ ਵੀ ਸੀ, ਪੜ੍ਹਿਆ ਲਿਖਿਆਂ ਦੀਆਂ ਗੱਲਾਂ ਵੀ ਸੁਣਦੇ ਸੀ। ਤੇ ਇੱਕ ਸ਼ੌਕਤ ਟੰਡਵਾੜ ਵੀ, ਉਹ ਵੀ ਬੰਡਾਲੇ ਦੇ ਹੋਏ ਆ, ਉਹ ਕਹਿੰਦੇ ਸੀ ਅੱਜ ਕੱਲ੍ਹ ਵੋਟਾਂ ਚੱਲਦੀਆਂ ਇੱਥੇ ਵੀ ਤੇ ਪੰਜਾਬ ਵਿੱਚ ਵੀ ਚੱਲਦੀਆਂ। ਉਹ ਕਹਿੰਦੇ ਸੀ ਅੱਜ ਕੱਲ੍ਹ ਅਜੀਬ ਦਿਲਕਸ਼ੀ ਹੈ ਅੱਜ ਕੱਲ੍ਹ ਮਾਹੌਲ ਅੰਦਰ, ਅਜੀਬ ਦਿਲਕਸ਼ੀ ਹੈ ਅੱਜ। ਇਹਨਾਂ ਨੇ ਹੂੰ ਕਿਹਾ ਕਿਉਂਕਿ ਆਪਾਂ ਗਏ ਆ ਪ੍ਰੋਗਰਾਮ ਤੇ ਗਏ। ਅਜੀਬ ਦਿਲਕਸ਼ੀ ਹੈ ਅੱਜ ਕੱਲ੍ਹ ਮਾਹੌਲ ਅੰਦਰ, ਨੇਰੀ ਵੀ ਚੱਲ ਰਹੀ ਹੈ, ਦੀਵੇ ਵੀ ਬਲ ਰਹੇ ਹਨ। ਕਹੋ ਮੁਸਾਫਰਾਂ ਨੂੰ ਹੁਣ ਹੌਸਲਾ ਨਾ ਹਾਰਨ, ਧੁੱਪ ਥੋੜੀ ਹੀ ਦੇਰ ਹੈ ਪਰਛਾਵੇਂ ਢਲ ਰਹੇ ਹਨ। ਫੇਰ ਆਮ ਵਾਂਗ ਕਹਿੰਦਾ ਨੇ ਸ਼ੌਕ ਟੰਡਵਾੜੀ ਸਾਹਿਬ ਨੇ ਕਿਹਾ ਸੀ, ਮੈਂ ਉਹਨਾਂ ਤੋਂ ਗਜ਼ਲ ਸਿੱਖਣ ਗਿਆ ਸੀ ਦੋ ਵਾਰੀ। ਕਹਿੰਦੇ ਹੁਣ ਤੂੰ ਜਾ। ਮੈਂ ਕਿਹਾ ਕਿਉਂ? ਕਹਿੰਦਾ ਤੂੰ ਗਜ਼ਲ ਤੇ ਗੱਲ ਕਰਿਆ ਕਰੇਂਗਾ, ਲੋਕ ਤੁਹਾਨੂੰ ਸੁਣਿਆ ਕਰਨਗੇ। ਤੇ ਦਰਸ਼ਨ ਸਿੰਘ ਅਟਵਾਲ ਜੀ ਆਓ ਜੀ। ਦੇਖੋ ਆਲਮ ਸਾਹਿਬ ਨੇ ਮਹਾਰਾਣੀ ਜਿੰਦਾ ਨੂੰ ਤੇ ਉਹਨਾਂ ਦੇ ਬੱਚੇ ਨੂੰ ਕਰਮਾਂ ਮਾਰੇ ਕਿਹਾ, ਤੇ ਸਾਡੇ ਕਰਮ ਮਾੜੇ ਆ। ਅਸੀਂ ਕਿਵੇਂ ਕਹਿ ਲਵਾਂਗੇ ਜੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਧੀਆ ਸੀ? ਵਧੀਆ ਸੀ, ਪਰ ਵਾਰਸ ਮਾੜੇ ਨੇ। ਉਹਨਾਂ ਨੇ ਆਪੇ ਹੀ ਨਜਿੱਠ ਲੈਣਾ, ਕਿਸੇ ਨੇ ਚੇਤ ਸਿੰਘ ਮਾਰਤਾ, ਕਿਸੇ ਨੇ ਸੰਧਾਵਾਲੀਆ ਮਾਰ ਦਿੱਤਾ, ਉਹ ਕਰ ਗਏ। ਇਹਦਾ ਮਤਲਬ ਜਿੰਨਾ ਚਿਰ ਇਨਸਾਨ ਆਪਣੇ ਵਿੱਚ ਕਸੂਰ ਨਹੀਂ ਮੰਨਦਾ, ਉਹ ਅੱਗੇ ਨਹੀਂ ਤੁਰ ਸਕਦਾ। ਅਸੀਂ ਭਾਂਡੇ 'ਚ ਦੁੱਧ ਪਵਾਈ ਜਾਂਦੇ, ਕਹਿੰਦਾ ਪਹਿਲਾਂ ਭਾਂਡਾ ਤਾਂ ਧੋ ਲਾ, ਦੁੱਧ ਪਵਾਉਣ ਤੇ ਹੋਣਾ ਹੈ। ਅਗਰਬੱਤੀਆਂ ਲਾਈ ਜਾਂਦੇ ਆ, ਕਹਿੰਦਾ ਮਰਿਆ ਕੁੱਤਾ ਤਾਂ ਖੂਹ ਚੋਂ ਕੱਢ ਲਾ ਤੂੰ, ਉੱਦਾਂ ਮੈਂ ਕਰੀ ਜਾਂਦਾ। ਸੋ ਸਾਨੂੰ ਆਲਮ ਦਾ ਪੜ੍ਹਨਾ ਪੈਣਾ ਹੈ। ਮਹਾਰਾਜਾ ਰਣਜੀਤ ਸਿੰਘ ਬਾਰੇ ਵੀ ਲਿਖਿਆ ਉਹਨਾਂ ਨੇ, ਜਿਨ੍ਹਾਂ ਨੇ ਸੁਣ ਕੇ ਆਪਣੇ ਖੂਨ ਵਿੱਚ ਕਵਿਤਾ ਉਤਰ ਗਈ ਆ। ਸੋ ਉਲਫਤ ਬਾਜਵਾ ਨੂੰ, ਸ਼ੌਕਤ ਟੰਡਵਾੜਵੀ ਤੇ ਆਲਮ ਸਾਹਿਬ ਨੂੰ ਅਸੀਂ ਕਦੇ ਨਹੀਂ ਭੁੱਲ ਸਕਦੇ, ਘੱਟੋ ਘੱਟ ਮੈਂ ਤੇ ਮੇਰੇ ਖਿਆਲ ਇਹ ਦੋ ਜਣੇ ਮੇਰੇ ਨਾਲ ਵੀ ਖੜੀਆਂ ਕਰਨਗੇ ਵੀ ਹਾਂ ਅਸੀਂ ਵੀ ਹਾਂ। ਤੇ ਉਲਫਤ ਬਾਜਵਾ ਨੂੰ ਕਿਸੇ ਨੇ ਮਖੌਲ ਕੀਤਾ ਵੀ ਤੂੰ ਲੰਮੇ ਪਿੰਡ ਵਿੱਚ ਸਾਡਾ ਕੱਚਾ ਘਰ ਲੈ ਲੈ, ਉਹਨੂੰ ਲਿਪ ਪੋਚ ਲਾ, ਅਸੀਂ ਕੋਠੀ ਪਾ ਲੈਣੀ ਆ ਜਲੰਧਰ। ਇਹ ਮਖੌਲ ਕਰਨੀ ਹੁੰਦਾ, ਰਿਸ਼ਤੇਦਾਰਾਂ ਨੇ ਕਿਹਾ ਤੂੰ ਜ਼ਰੂਰ ਕਿਰਾਇਆ ਦੇਣਾ। ਉੱਥੇ ਚਲੇ ਗਿਆ, ਲਿਪ ਪੋਚ ਲਿਆ, ਉਹ ਗਜ਼ਲ ਛਾਲਾ ਬਣ ਗਈ। ਕਹਿੰਦਾ ਲੰਮੇ ਪਿੰਡ ਹੈ ਕੱਚਾ ਕੋਠਾ ਉਲਫਤ ਦਾ,
ਹੂੰ ਯਾਰ ਦੀ ਕੋਠੀ ਪਾਈ।
ਯਾਰ ਨੇ ਕੋਠੀ ਪਾਈ ਸ਼ਹਿਰ ਜਲੰਧਰ। ਉਹ ਵੀ ਮੇਰਾ ਯਾਰ ਆ ਤੇ ਮੈਂ ਕੱਚੇ ਕੋਠੇ।
ਲੰਮੇ ਪਿੰਡ ਵਿੱਚ ਕੱਚਾ ਕੋਠਾ ਉਲਫਤ ਦਾ, ਯਾਰ ਨੇ ਕੋਠੀ ਪਾਈ ਸ਼ਹਿਰ ਜਲੰਧਰ ਵਿੱਚ।
ਬੜੇ ਲੋਕ ਹਰਜਾਈ ਸ਼ਹਿਰ ਜਲੰਧਰ ਵਿੱਚ।
ਉੱਠ ਕੇ ਦੱਸ ਦਿਓ। ਫਿਰ ਜਦੋਂ ਇੱਥੇ ਖਾਸ ਕਰਕੇ ਕਮਿਊਨਿਸਟ ਪਾਰਟੀ ਨੇ ਇਹ ਹੋਕਾ ਦਿੱਤਾ ਸੀ ਵੀ ਸਮਾਜਵਾਦ ਆ ਜਾਣਾ ਆ, ਤੇ ਆਲਮ ਸਾਹਿਬ ਨੇ ਕਿਹਾ ਸੀ ਕਦੋਂ ਕੁ ਆਉਣਾ ਆ, ਕਦੋਂ ਕੁ ਆਉਣਾ ਆ? ਕਹਿੰਦਾ ਸੁੱਕੀਆਂ ਸੁੱਕੇ ਬੂਟਿਆਂ ਤੇ ਫੋਕਾ ਸੋਸ਼ਲਿਜ਼ਮ ਸੜਕਾ ਛਿੜਕਾਇਆ, ਆਲਮ ਦੀ ਬੱਕਰੀ ਨੇ ਥਾਂ ਬੇਰੀ ਦੇ ਕਰੀਰ ਖਵਾਇਆ। ਉਹ ਕਹਿੰਦਾ ਮੇਰੀ ਤਾਂ ਬੱਕਰੀ ਨੂੰ ਕਹਿੰਦਾ ਬੇਰੀ ਵੀ ਨਹੀਂ ਲੱਭਦੀ, ਤੁਹਾਡਾ ਸਮਾਜਵਾਦ ਸੋਸ਼ਲਿਜ਼ਮ ਕਦੋਂ? ਉਹਨੇ ਸ਼ਬਦ ਸੋਸ਼ਲਿਜ਼ਮ ਵਰਤਿਆ, ਸਮਾਜਵਾਦ, ਇਹਦਾ ਮਤਲਬ ਉਹ ਪੜ੍ਹੇ ਲਿਖੇ ਵੀ ਸੀ, ਪੜ੍ਹਿਆ ਲਿਖਿਆਂ ਦੀਆਂ ਗੱਲਾਂ ਵੀ ਸੁਣਦੇ ਸੀ। ਤੇ ਇੱਕ ਸ਼ੌਕਤ ਟੰਡਵਾੜ ਵੀ, ਉਹ ਵੀ ਬੰਡਾਲੇ ਦੇ ਹੋਏ ਆ, ਉਹ ਕਹਿੰਦੇ ਸੀ ਅੱਜ ਕੱਲ੍ਹ ਵੋਟਾਂ ਚੱਲਦੀਆਂ ਇੱਥੇ ਵੀ ਤੇ ਪੰਜਾਬ ਵਿੱਚ ਵੀ ਚੱਲਦੀਆਂ। ਉਹ ਕਹਿੰਦੇ ਸੀ ਅੱਜ ਕੱਲ੍ਹ ਅਜੀਬ ਦਿਲਕਸ਼ੀ ਹੈ ਅੱਜ ਕੱਲ੍ਹ ਮਾਹੌਲ ਅੰਦਰ, ਅਜੀਬ ਦਿਲਕਸ਼ੀ ਹੈ। ਅੱਜ ਇਹਨਾਂ ਨੇ ਹੂੰ ਕਿਹਾ ਕਿਉਂਕਿ ਆਪਾਂ ਗਏ ਆ ਪ੍ਰੋਗਰਾਮ ਤੇ ਗਏ। ਅਜੀਬ ਦਿਲਕਸ਼ੀ ਹੈ ਅੱਜ ਕੱਲ੍ਹ ਮਾਹੌਲ ਅੰਦਰ, ਨੇਰੀ ਵੀ ਚੱਲ ਰਹੀ ਹੈ, ਦੀਵੇ ਵੀ ਬਲ ਰਹੇ ਹਨ। ਕਹੋ ਮੁਸਾਫਰਾਂ ਨੂੰ ਹੁਣ ਹੌਸਲਾ ਨਾ ਹਾਰਨ, ਧੁੱਪ ਥੋੜੀ ਹੀ ਦੇਰ ਹੈ ਪਰਛਾਵੇਂ ਢਲ ਰਹੇ ਹਨ। ਫੇਰ ਆਮ ਵਾਂਗ ਕਹਿੰਦਾ ਸੀ ਨੇ ਸ਼ੌਕ ਟੰਡਵਾੜੀ ਸਾਹਿਬ ਨੇ ਕਿਹਾ ਸੀ, ਮੈਂ ਉਹਨਾਂ ਤੋਂ ਗਜ਼ਲ ਸਿੱਖਣ ਗਿਆ ਸੀ ਦੋ ਵਾਰੀ। ਕਹਿੰਦੇ ਹੁਣ ਤੂੰ ਜਾ। ਮੈਂ ਕਿਹਾ ਕਿਉਂ? ਕਹਿੰਦਾ ਤੂੰ ਗਜ਼ਲ ਤੇ ਗੱਲ ਕਰਿਆ ਕਰੇਂਗਾ, ਲੋਕ ਤੁਹਾਨੂੰ ਸੀ। ਇਹ ਹੀ ਇੱਕ ਕਿਹਾ ਸੀ ਪੇਂਡੂ ਬੋਲੀ ਮੁਹਾਵਰੇ ਮੰਚਕੀ ਦੇ ਹਰ ਜਗ੍ਹਾ ਪਛਾਣਿਆ ਜਾਂਦਾ ਹਾਂ ਮੈਂ। ਇਹ ਮੰਚਕੀ ਜਿਹੜਾ ਹੈ ਮੰਝ ਨਾਂ ਦਾ ਰਾਜਪੂਤ ਸੀ, ਉਹਦੇ ਕੋਲ ਤਿੰਨ ਸੌ ਚੁਰਾਸੀ ਪਿੰਡ ਸੀ, ਉਹਨਾਂ ਵਿੱਚੋਂ ਮੇਰਾ ਵੀ ਪਿੰਡ ਸਰਹਾਲੀ ਮੰਚਕੀ ਹੈ। ਫਗਵਾੜੇ ਤੋਂ ਨਕੋਦਰ ਨੂੰ ਹਾਈਵੇ ਤੇ ਜਾਣਾ ਤੇ ਪਹਿਲਾ ਪਿੰਡ ਸਾਡਾ ਹੀ ਜਲੰਧਰ। ਮੁਹਾਵਰੇ ਤੇ ਮੰਚਕੀ ਦਾ ਸਾਰਾ ਕੁਝ ਜਿਹੜਾ ਹੈ। ਮੈਂ ਧੰਨਵਾਦੀ ਹਾਂ ਸਾਰੇ ਸੈਂਟਰ ਦਾ, ਖਾਸ ਕਰਕੇ ਅਵਤਾਰ ਸਿੰਘ ਅਟਵਾਲ ਦਾ, ਜਿਹੜੇ ਮੈਨੂੰ ਤਿੰਨ ਚਾਰ ਵਾਰੀ ਫੋਨ ਹੋ ਕੀਤੇ, ਅਸੀਂ ਕਰਦੇ ਰਹੇ ਹਾਂ। ਇਹਨਾਂ ਨੂੰ ਕਿੰਨਾ ਫਿਕਰ ਸੀ। ਹਾਂਜੀ, ਅਵਤਾਰ ਸਿੰਘ ਢਿੱਲੋਂ ਜੀ, ਅਵਤਾਰ ਸਿੰਘ ਬਰਾੜ ਵੀ ਹੈਗੇ ਆਪਣੇ, ਆਲ ਬਰਾੜ, ਆਲ ਬ੍ਰਦਰ, ਆਲ ਅਵਤਾਰ, ਹਾਂਜੀ, ਇਹਨਾਂ ਦਾ ਬਹੁਤ ਧੰਨਵਾਦ ਜੀ। ਤੇ ਇੱਕ ਹਰਜਿੰਦਰ ਸਿੰਘ ਥਿੰਦ ਜੀ ਦਾ ਜੀ ਵੀ, ਉਹਨਾਂ ਨੇ ਬਹੁਤ ਵਧੀਆ ਮੇਰਾ ਪ੍ਰੋਗਰਾਮ ਕੀਤਾ। ਮੈਂ ਉਹਨਾਂ ਜਦੋਂ ਮੈਂ ਸੈਰ ਕਰਨ ਗਿਆ ਅੱਜ ਤੇ ਮੈਨੂੰ ਕਈਆਂ ਨੇ ਕਿਹਾ ਤੁਸੀਂ ਕੱਲ੍ਹ ਥਿੰਦ ਸਾਹਿਬ ਦੇ ਪ੍ਰੋਗਰਾਮ, ਮੈਂ ਸੱਦਾ ਪੱਤਰ ਵੀ, ਉਹਨਾਂ ਨੇ ਚਿੱਠੀ ਮੇਰੀ ਇੱਦਾਂ ਦੀ ਹੈ ਨਾ ਹਾਈਲਾਈਟ ਕੀਤੀ, ਚਟਕਾਰੇ ਲੈ ਲੈ ਕੇ ਪੜ੍ਹੀ। ਕਹਿੰਦੇ ਚਿੱਠੀ ਜਦੋਂ ਤੁਸੀਂ ਲਿਖੀ ਤੁਹਾਡੀ ਮਿਸਿਜ਼ ਗੁੱਸੇ ਨਹੀਂ ਹੋਈ? ਉਹਨਾਂ ਨੇ ਇਹ ਸ਼ਬਦ ਮੈਨੂੰ ਪੁੱਛਿਆ। ਮੈਂ ਕਿਹਾ ਜੀ ਚਿੱਠੀ ਉਹਨਾਂ ਦੀ ਸੁਰੱਖਿਅਤ ਹੱਥਾਂ ਵਿੱਚ ਆ ਗਈ। ਮੈਨੂੰ ਕਿਤੇ ਇਹ ਡਰ ਸੀ ਵੀ ਚਿੱਠੀ ਇਹ ਪੜ੍ਹਨਾ ਨੇ, ਵੀ ਪੜ੍ਹ ਕੇ ਨਾ ਸੁਣਾਉਣ ਲੱਗ ਪੈਣ ਨਾ, ਕਿੰਨਾ ਹੁੰਦਾ ਹੈ। ਪਰ ਦੇਖੋ ਇੱਕ ਰਾਤ ਮੈਂ ਨਹੀਂ ਗਿਆ ਤੇ ਦਰਦ ਵਿੱਚੋਂ ਚਿੱਠੀ ਨਿਕਲੀ ਹੈ। ਦਰਦ, ਜੇ ਮੈਂ ਚੱਲ ਜਾਂਦਾ ਚਿੱਠੀ ਲੈ ਕੇ ਨਹੀਂ ਸੀ ਹੋਣੀ।
ਹੈਨਾ। ਇੱਕ ਲਾਈਨ ਹੀ ਆ ਉਹਦੇ ਵਿੱਚ ਇਹੋ ਜਿਹੀ ਵੀ ਜਿਹੜੀ ਚਿੱਠੀ ਇੱਕ ਯੂਨੀਵਰਸਿਟੀ 'ਚ ਵੀ ਲੱਗੂਗੀ, ਜਦੋਂ ਮੇਰੀ ਬੁੱਕ ਦੀ ਰੈਫਰੈਂਸ ਬੁੱਕ ਬਣੂਗੀ, ਪੀ ਐਚ ਡੀ 'ਚ ਲੱਗਣੀ ਮੇਰੀ ਬੁੱਕ, ਇਹ ਸਾਰੀਆਂ ਯੂਨੀ, ਉਹ ਚਿੱਠੀ ਵੀ ਮੇਰੀ ਮਿਸਜ ਦੀ ਉੱਥੇ ਚਲੇ ਜਾਣੀ ਹੈ। ਉਹਦੇ ਵਿੱਚ ਇੱਕੋ ਹੀ ਲਾਈਨ ਆ, ਕਦੇ ਯਾਰ ਸੁਨੇਹੜਾ ਘੱਲ ਵੀ ਇਹ ਦਿਨ ਬਹੁਤੇ ਹੀ ਗੁਜ਼ਰੇ।
ਵਾਹ।
ਇਹ ਵਿਸ਼ਾ ਉਹਨੇ ਲਿਆ, ਜੇ ਆਪ ਨਹੀਂ ਸੀ ਆਉਣਾ, ਝੂਠਾ ਲਾਰਾ ਨਹੀਂ ਸੀ ਲਾਉਣਾ। ਇਹ ਇੱਕ ਲਾਈਨ ਆ, ਕਦੇ ਯਾਰ ਸੁਨੇਹੜਾ ਘੱਲ ਵੇ ਦਿਨ ਬਹੁਤੇ। ਉਹਨਾਂ ਨੇ ਪੜ੍ਹ, ਮੈਂ ਕਿਹਾ ਵੀ ਹੁਣ ਥਿੰਦ ਸਾਹਿਬ ਨੂੰ ਕੀ ਕਹਿਣਾ ਵੀ ਤੁਸੀਂ ਜਾਂ ਚਿੱਠੀਆਂ ਆਪਣੀਆਂ ਸੰਭਾਲੀਆਂ ਨਹੀਂ ਜਾਂ ਕਿਤੇ ਵਰਤ ਨਹੀਂ ਸਕੇ। ਤੇ ਫਿਰ ਮੈਂ ਉੱਥੇ ਸ਼ਬਦ ਉਹਨਾਂ ਨੂੰ ਇਹ ਕਿਹਾ, ਕਹਿੰਦੇ ਤੁਸੀਂ ਡਰੇ ਨਹੀਂ? ਮੈਂ ਕਿਹਾ ਨਹੀਂ, ਡਰ ਤੇ ਖੌਫ ਨਸਲਾਂ ਖਤਮ ਕਰ ਦਿੰਦੇ। ਮੇਰੀ ਮਿਸਿਸ ਦੀ ਚਿੱਠੀ ਸੀ, ਉਹ ਮੇਰੇ ਹੱਥਾਂ 'ਚ ਆਈ ਆ, ਉਥੋਂ ਰਿਲੀਜ਼ ਹੋ ਚੁੱਕੀ। ਮੇਰੀ ਬੁੱਕ ਆ, ਜਦੋਂ ਲੋਕ ਅਰਪਣ ਹੋ ਜਵੇ ਹੋ ਜਾਂਦੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੀਤਾਰਾਮ ਹੀਰ ਦਸ ਵਜੇ ਮੈਨੂੰ ਕਿਹਾ ਜੀ ਮੈਂ ਤਿਆਰ ਆ, ਇਹਨਾਂ ਦਾ ਵੀ ਧੰਨਵਾਦ। ਸਾਰੇ ਸੈਂਟਰ ਮਨਮੋਹਨ ਸਿੰਘ ਸਮਰਾ ਮੈਨੂੰ ਛੱਡ ਕੇ ਵੀ ਜਾਂਦੇ, ਲੈ ਕੇ ਵੀ ਜਾਂਦੇ।
ਅੱਛਾ ਜੀ।
ਜਿਨ ਹਾਂ ਜੀ, ਪੁੱਛ ਲਓ। ਇਹ ਕਹਿੰਦੇ ਜੀ ਵੀ ਤੁਸੀਂ ਜ਼ਰੂਰ ਆਇਆ ਕਰੋ ਹਫ਼ਤੇ 'ਚ ਇੱਕ ਵਾਰੀ। ਮੈਂ ਇਹਨਾਂ ਨੂੰ ਬਹੁਤ ਫਿਕਰ ਹੁੰਦਾ ਮੇਰਾ। ਤੇ ਅਟਵਾਲ ਸਾਹਿਬ ਦਾ, ਤੇਜਵੀਰ ਸਿੰਘ ਸੰਧੂ ਦਾ, ਇਹ ਪਰਿਵਾਰ ਸਮੇਤ ਆਇਆ ਇੱਥੇ ਤੇ ਦੇਖ ਲਓ ਲਾਈਵ ਪ੍ਰੋਗਰਾਮ ਕਰਨ। ਮੈਂ ਇਹਨਾਂ ਦਾ ਕੁਝ ਨਹੀਂ ਦੇ ਸਕਦਾ, ਮੇਰੇ ਕੋਲ ਸਿਰਫ ਦੋ ਸ਼ਬਦ ਹੈ, ਸ਼ਬਦ ਵਿੱਚ ਬਹੁਤ ਕੀਮਤ ਹੁੰਦੀ ਆ। ਸਾਰਿਆਂ ਦਾ ਧੰਨਵਾਦ। ਹੁਣ ਚਾਹ ਤੁਹਾਡੇ ਲਈ ਆਉਣ ਲੱਗੀ ਆ ਤੇ ਪ੍ਰਾਹੁਣਚਾਰੀ ਜਿਹੜੀ ਆ ਉਹ ਜ਼ਰੂਰ ਸਾਡੀ ਸਵੀਕਾਰ ਕਰਕੇ ਜਾਇਓ। ਸਾਰਿਆਂ ਦਾ ਧੰਨਵਾਦ।